ਇਹ ਕਿ ਕਾਕਾ ਇਹ ਕਿ ਕਿਸ ਵਤ ਹੈ ਮੇਰਾ ਨਾਮ ਮਨਜੀਤ ਸਿੰਘ ਵਾਲੀਆ ਜੀ ਮੈਂ ਰਿਟਾਇਰਡ ਤਸਿਲਦਾਰ ਹਾਂ ਫਿਰ ਇਦਾਂ ਹੈ ਕਿ ਜਿਸ ਦਿਨ ਤੋਂ ਬਰਸਾਤ ਦਾ ਪਾਣੀ ਆਰੰਭ ਹੋਇਆ ਉਸੇ ਦਿਨ ਤੋਂ ਹੀ ਜਿਹੜਾ ਲੰਗਰ ਜਿਹੜਾ ਇੱਧਰ ਆਰੰਭ ਕੀਤਾ ਗਿਆ ਫੌਜੀ ਭਾਈ ਜਿਹੜੇ ਸਾਡੇ ਇੱਥੇ ਬੈਠੇ ਨੇ ਜਿਨ੍ਹਾਂ ਨੇ ਇੱਥੇ ਕੈਂਪ ਲਗਾਇਆ ਹੈ ਉਹਨਾਂ ਨਾਲ ਸਲਾਹ مشورہ ਕਰਕੇ ਜਿਸ ਤਰ੍ਹਾਂ ਦਾ ਲੰਗਰ ਉਹ ਚਾਹੁੰਦੇ ਆ ਉਸ ਤਰ੍ਹਾਂ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ ਜਿਹੜਾ ਲੰਗਰ ਬਾਰਡਰ ਦੇ ਉੱਤੇ ਜਿੱਥੇ ਪਾਣੀ ਆਇਆ ਹੋਇਆ ਪਿੱਛੇ ਉਹ ਜਿਹੜੀ ਟੀਮ ਸਾਡੀ ਜਾਂਦੀ ਆ ਟੋਟਰਾਲੀਆਂ ਜਾਂਦੀਆਂ ਨੇ ਇੱਕ ਪਾਣੀ ਵਾਲੀ ਇੱਕ ਰੈਸ਼ਨ ਵਾਲੀ ਉਹ ਜਿਸ ਤਣ ਜਾਂਦੀ ਆ ਉਸ ਤਣ ਅਗਲੇ ਪਿੰਡਾਂ ਦਾ ਪਤਾ ਕਰ ਲੈਂਦੀ ਆ ਕਿ ਉੱਥੇ ਕਿਸ ਕਿਸ ਚੀਜ਼ ਦੀ ਲੋੜ ਆ ਫਿਰ ਉਹ ਗਰੁੱਪ ਚ ਚੱਲੇ ਜਾਂਦੀ ਹੈ ਗੱਲ ਉਹ ਵਰਕੁੱਤ ਚੀਜ਼ਾਂ ਸਾਨੂੰ ਰਾਤ ਕੰਮ ਦੇ ਵਿੱਚ ਦਾਨੀ ਸੱਜਣਾ ਵੱਲੋਂ ਪਛਾਹ ਦਿੱਤੀਆਂ ਜਾਂਦੀਆਂ ਜੇ ਤਾਂ ਅਗਲੇ ਦਿਨ ਉਹ ਚੀਜ਼ ਜਾਂਦੀ ਹੈ ਜਿਨ੍ਹਾਂ ਨੇ ਭੇਜੀ ਹੁੰਦੀ ਹੈ ਜੀ ਉਹਨਾਂ ਨੂੰ ਅਸੀਂ ਬਾਕਾਇਦਾ ਫੋਨ ਕਰਦੇ ਹਾਂ ਕਿ ਤੁਹਾਡਾ ਜਿਹੜਾ ਸਮਾਨ ਅੱਜ ਫਲਾਣੇ ਸਾਈਟ ਤੇ ਜਾ ਰਿਹਾ ਤੁਸੀਂ ਆਪਣਾ ਇੱਕ ਬੰਦਾ ਭੇਜ ਦਿਓ ਹੁਣ ਮੈਂ ਤਾਂ ਇੱਕ ਕਈ ਵਾਰ ਉਹ ਭੇਜ ਦਿੰਦੇ ਆ ਤੇ ਕਈ ਵਾਰ ਉਹ ਕਹਿ ਦਿੰਦੇ ਆ ਵੀ ਅਸੀਂ ਕਿਤੇ ਹੋਰ ਗਏ ਆ ਇਸ ਤਰ੍ਹਾਂ ਇਹ ਲੰਗਰ ਦੀ ਵੀ ਇੱਥੋਂ ਆਸਤੇ ਵੀ ਸੇਵਾ ਚੱਲਦੀ ਆ ਉਹਦੇ ਵਿੱਚ ਕੋਈ ਭੇਤ ਭਾਵ ਨਹੀਂ ਰਾਹ ਜਾਂਦਾ ਵੀ ਸ਼ਕਲੇ ਪਿੰਡ ਵਾਲੇ ਸ਼ਕਲ ਹਨ ਜਿਹੜੇ ਉਧਰ ਬਾਟਰ ਵਾਲੇ ਪਾਸੇ ਪੰਦੇ ਸਮਾਨ ਬਕਰਾਂ ਲੈਣ ਆਉਂਦੇ ਆ ਗਰਦਾਸਪੁਰ ਔਰ ਰਸਤੇ 'ਚ ਰੁੱਕ ਕੇ ਲੰਗਰ ਸ਼ੱਕਦੇ ਆ ਸਾਡਾ ਕੋਈ ਭੇਤ ਭਾਵ ਨਹੀਂ ਅਸੀਂ ਜੀ ਵੇਖੋ ਜੀ ਮਕੌੜਾ ਪਤਨ ਅੱਜ ਹੀ ਟਰਾਲੀ ਉਧਰੋਂ ਆਈ ਆ ਉਤੋਂ ਬਾਅਦ ਗਲੜੀ ਜਿਹੜਾ ਹੈਡ ਆ ਉਹ ਉਹ ਜੀ ਉਤੋਂ ਬਾਅਦ ਕਲਾ ਨੌਰ ਤੇਰਾ ਬਾਬਾ ਨਾਨਕ ਰੰਦਾਸ ਤੱਕ ਦੇਖੋ ਜੀ ਜਿਹੜੀ ਸੰਗਤ ਆਉ ਉਹ ਤੇ ਕਹਿੰਦੀ ਜੇ ਜਦੋਂ ਤੱਕ ਵੀ ਲੋੜ ਹੈ ਇਹੀ ਚਲਾਵਾਂਗੇ ਇਹ ਸੰਗਤ ਦੇ ਸੰਯੋਗ ਨਾਲ ਨਹੀਂ ਚੱਲਦਾ ਪਿੰਡ ਵਾਸੀਆਂ ਦੇ ਸੰਯੋਗ ਨਾਲ ਨਹੀਂ ਚੱਲਦਾ ਇਲਾਕਾ ਨਿਵਾਸੀਆਂ ਦੇ ਸੰਯੋਗ ਨਾਲ ਨਹੀਂ ਚੱਲਦਾ ਸਾਰਾ ਇਹ ਲੰਗਰ ਕੋਈ ਇੱਕ ਬੰਦਾ ਨਹੀਂ ਇਹਨੂੰ ਚਲਾ ਰਿਹਾ ਸਾਰਾ ਦੇ ਸੰਯੋਗ ਨਾਲ ਚੱਲਦਾ ਜਿੰਨਾ ਤੱਕ ਰਾਹਤ ਕੈਂਪਾਂ ਦੇ ਵਿੱਚ ਰਾਸ਼ਨ ਆਉਂਦਾ ਹੈ ਜਿੰਨਾ ਤੱਕ ਰਾਸ਼ਨ ਅੱਗੇ ਜਾਂਦਾ ਜਿੰਨਾ ਤੱਕ ਲੋੜ ਪਵੇਗੀ ਇਹੀ ਇਹ ਕੈਂਪ ਚ ਚਲਾ ਦੇ ਰਾਵਾਂ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਮੈਂ 2018 31 ਅਕਤੂਬਰ ਨੂੰ ਰਿਟਾਇਰ ਹੋਇਆ ਜੀ ਤੇ ਹੁਣ ਪਿੰਡ ਦਾ ਸੰਯੋਗ ਹਨ ਬਹੁਤ ਮਿਲਿਆ ਆਰਮੀ ਸਾਡੀ ਇੱਥੇ ਅਫਸਰਾ ਡਾਇ ਇੱਕ ਤੇ ਉਹ ਰਾਤ 2:30 ਵਜੇ ਨੂੰ ਕੱਢ ਕੇ ਲਿਆ ਆ ਬਰਸਾਦ ਦੇ ਵਿੱਚ ਤੇ ਸਵੇਰੇ ਇਹਨਾਂ ਦੀ ਪਲਟਨ ਆਈ ਆ ਅੰਮ੍ਰਿਤਸਰ ਤੋਂ ਜੀ 270 ਇੰਜੀਨੀਅਰ ਤੇ ਉਹਨਾਂ ਨੂੰ ਅੱਗੇ ਪਾਣੀ ਵਦਨ ਕਰਕੇ ਫਿਰ ਇੱਥੇ ਉਹਨਾਂ ਦਾ ਸਟੇ ਕਰਵਾਇਆ ਗਿਆ ਜੀ ਉਸ ਦਿਨ ਤੋਂ ਇੱਥੇ ਸੇਵਾ ਚੱਲ ਰਹੀ ਆ ਕਮਸ਼ੇ ਕਮ 10 ਦਿਨ ਤੋਂ ਪਲੱਸ ਹੋ ਗਿਆ ਜੀ ਤੇ ਬਾਕੀ ਸਮਗਰੀ ਅਹੀਂ ਲੈ ਕੇ ਜਾਣ ਰਿਆਂ ਜੋ ਜੋ ਸਾਡੇ ਸੱਜਣਾਂ ਜਾਂ ਆ ਰਿਹਾ ਸਾਡੇ ਕੋਲ ਲੈ ਲੈ ਕੇ ਉਹ ਅਹੀਂ ਪਿੰਡਾਂ ਦੇ ਵਿੱਚ ਪ੍ਰੋਵਾਈਡ ਕਰਨ ਰਿਆਂ ਲੰਗਰ ਪ੍ਰਸ਼ਾਦਾ ਹੱਤੇ ਇਧਰ ਪਿੰਡ ਵੱਲੋਂ ਸਕਾਇਆ ਜਾ ਰਿਹਾ ਜੀ ਇਹਨਾਂ ਦਾ ਸੰਯੋਗਦਾਨ ਬਹੁਤ ਵੱਡਾ ਯੋਗਦਾਨ ਹੈ ਜੀ ਇਹਨਾਂ ਦਾ ਇਹ ਸਾਡੇ ਨਾਲ ਬਾਹਰ ਜਾਣ ਰਿਆਂ ਜਿੱਥੇ ਜਿੱਥੇ ਸਾਡਾ ਲੰਗਰ ਪਚਾ ਰਹੇ ਅਸੀਂ ਨਹੀਂ ਪਹੁੰਚ ਰਹਾ ਉੱਥੇ ਲੰਗਰ ਪਚਾ ਰਹੇ ਆਪਾਂ ਨਾਲ ਇਹਨਾਂ ਦੀ ਕਿਸ਼ਤੀ ਜਾਂਦੀ ਹੈ ਸਾਡੇ ਤੇ ਉਹ ਕਿਸ਼ਤੀ ਦੇ ਜਰੀਏ ਆਪਾਂ ਲੰਗਰ ਅੱਗੇ ਪ੍ਰੋਵਾਈਡ ਕਰਦੇ ਆਂ ਰਾ ਨਾਮ ਲਖਵਿੰਦਰ ਕੌਰਾ ਜੀ 10 15 ਦਿਨ ਤੋਂ ਲਗਾਤਾਰ ਸੇਵਾ ਬੀਬੀਆਂ ਕਰ ਰਹੀਆਂ ਨੇ ਔਰ ਸਾਰਿਆਂ ਨੂੰ ਪੂਰੀ ਪੂਰ ਪਤਾ ਹੈ ਕਿ ਤੇਜ਼ بارشਾਂ ਕਾਰਨ ਬਹੁਤ ਜ਼ਿਆਦਾ ਪਿੰਡਾਂ ਵਿੱਚ ਤੇਜ਼ ਹੜ੍ਹ ਆ ਗਏ ਨੇ ਜਿੰਨਾ ਕਰਕੇ ਜਿੰਨੇ ਲੋਕ ਪੀੜਤ ਨੇ ਖੜਾ ਨਾਲ ਪੀੜਤ ਲੋਕਾਂ ਨੂੰ ਆਲੇ-ਜੱਕ ਦੀ ਸੰਗਤ ਵੱਲੋਂ ਸਾਰਿਆਂ ਦੇ ਸੰਜੋਗ ਨਾਲ ਜਿਵੇਂ ਕਿ ਨੌਜਵਾਨ ਗੁਰਪ੍ਰੀਤ ਸਿੰਘ ਐਕਸਮੈਨ ਉਦੇ ਵੱਲੋਂ ਔਰ ਸਾਫਕਾ ਤਹਿਸੀਲਦਾਰ ਸਰਦਾਰ ਮਨਜੀਤ ਸਿੰਘ ਵੱਲੋਂ ਬਹੁਤ ਮਨੋਂ ਔਰ ਦਿਲੋਂ ਸੇਵਾ ਕੀਤੀ ਜਾ ਰਹੀ ਹੈ ਲਗਾਤਾਰ ਦਿਨ ਰਾਤ ਮਿਹਨਤ ਕਰਕੇ ਪੀੜਤ ਪਰਿਵਾਰਾਂ ਵਾਸਤੇ ਰਾਸ਼ਨ ਤਿਆਰ ਕਰਕੇ ਪਹੁੰਚਾਇਆ ਜਾ ਰਿਹਾ ਹੈ ਹੋਰ ਨੇ ਅਲਗ-ਅਲਗ ਪਿੰਡਾਂ ਵਿੱਚੋਂ ਪਸ਼ੂਆਂ ਵਾਸਤੇ ਚਾਰਾ ਵੀ ਤੇ ਕੋਲਾ ਆਇਆ ਹੈ ਸਵੇਰੇ 6 ਵਜੇ ਸਟਾਰਟ ਹੋ ਜਾਂਦਾ ਜੀ ਲੰਗਰ ਰਾਤ ਦੇ 10 ਵਜੇ ਤੱਕ 10 ਵਜੇ ਲਗਾਤਾਰ ਜੋ ਸੰਗਤ ਬਾਹਰੋਂ ਆ ਰਹੀ ਹੈ ਜਾ ਰਹੀ ਹੈ ਸੜਕ ਤੇ ਆਉਂਦੇ ਜਾਂਦਿਆਂ ਨੂੰ ਸਾਰਿਆਂ ਨੂੰ ਰਸਨ ਨਹੀਂਆ ਕਰਵਾਇਆ ਜਾਂਦਾ ਉਦਮ ਹੈ ਉਤਸ਼ਾਹ ਹੈ ਮਹਾਰਾਜ ਦੀ ਕਿਰਪਾ ਹੈ